ਹੈਲੋ ਫਰੈਂਡਸ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਜੀ ਤੁਸੀਂ ਠੀਕ ਹੋਵੋਗੇ ਸਾਰੇ। ਤੇ ਅੱਜ ਵੀਡੀਓ ਲੈ ਕੇ ਆਏ ਹਾਂ ਜੀ ਆਪਾਂ ਵੈਸਲੀਨ ਫੇਸ਼ੀਅਲ। ਕਿ ਤੁਸੀਂ ਕਦੀ ਸੁਣਿਆ ਹੋਏਗਾ ਫੇਸ਼ੀਅਲ ਵੈਸਲੀਨ ਨਾਲ? ਹਾਂਜੀ, ਵੈਸਲੀਨ ਨਾਲ ਫੇਸ਼ੀਅਲ। ਇਸ ਵੈਸਲੀਨ ਨਾਲ ਫੇਸ਼ੀਅਲ ਕਰਨ ਨਾਲ ਆਪਣੇ ਸਕਿਨ ਤੇ ਗਲੋ ਤਾਂ ਆਏਗਾ ਹੀ, ਤੇ ਇਹਦੇ ਨਾਲ ਆਪਣੇ ਜੋ ਸਕਿਨ ਤੇ ਝੁਰੜੀਆਂ ਪੈ ਜਾਂਦੀਆਂ ਨੇ ਤੇ ਉਹ ਵੀ ਠੀਕ ਹੁੰਦੀਆਂ ਨੇ। ਤੇ ਆਪਾਂ ਇਹਨਾਂ ਨੂੰ ਯੂਜ਼ ਕਰਨਾ ਹੈ, ਕਿਵੇਂ ਯੂਜ਼ ਕਰਨਾ ਹੈ, ਤੁਸੀਂ ਵੀਡੀਓ ਦੇਖੀ ਜਾਇਓ। ਤੇ ਮੈਂ ਪਹਿਲਾਂ ਖੁਦ ਅਪਲਾਈ ਕਰਦੀ ਹਾਂ, ਪਹਿਲਾਂ ਖੁਦ ਇਸਤੇਮਾਲ ਕਰਦੀ ਹਾਂ, ਫੇਰ ਹੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ। ਤੇ ਮੈਨੂੰ ਇੱਕ ਹਫ਼ਤਾ ਹੋ ਚੁੱਕਿਆ ਸੀਗਾ ਇਹਨੂੰ ਯੂਜ਼ ਕਰਦੀ ਨੂੰ, ਤੇ ਮੈਂ ਸੋਚਿਆ ਚਲੋ ਹੁਣ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਹਾਂ। ਤੇ ਇਹਨੂੰ ਯੂਜ਼ ਕਰਨ ਤੋਂ ਬਾਅਦ ਹੀ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਤੇ ਇਹਦੇ ਵਿੱਚ ਆਪਾਂ ਸਿਰਫ ਇੱਕੋ ਚੀਜ਼ ਮਿਕਸ ਕਰਾਂਗੇ, ਉਹ ਹੈ ਵਿਟਾਮਿਨ ਈ ਕੈਪਸੂਲ। ਤੇ ਤੁਹਾਨੂੰ ਮੈਂ ਦੱਸਦੀ ਹਾਂ ਕਿੱਦਾਂ ਆਪਾਂ ਆਪਣੇ ਚਿਹਰੇ ਤੇ ਇਹਦਾ ਕਰਨਾ ਵਾ ਇਸਤੇਮਾਲ। ਤੇ ਇਹਦੇ ਲਈ ਆਪਾਂ ਚੰਗੀ ਤਰ੍ਹਾਂ ਪਹਿਲਾਂ ਤਾਂ ਆਪਣੇ ਫੇਸ ਨੂੰ ਕਲੀਨ ਕਰ ਲੈਣਾ ਵਾ। ਜਿਹੜਾ ਵੀ ਆਪਾਂ ਫੇਸ ਵਾਸ਼ ਵਗੈਰਾ ਜਾਂ ਸਾਬਣ ਯੂਜ਼ ਕਰਦੇ, ਉਹਦੇ ਨਾਲ ਆਪਣੀ ਸਕਿਨ, ਆਪਣੇ ਚਿਹਰੇ ਨੂੰ ਚੰਗੀ ਤਰ੍ਹਾਂ ਧੋ ਲੈਣਾ ਵਾ। ਚਿਹਰੇ ਨੂੰ ਧੋਣ ਤੋਂ ਬਾਅਦ ਆਪਾਂ ਕਰਾਂਗੇ ਆਪਣੀ ਸਕਿਨ ਤੇ ਫੇਸ਼ੀਅਲ ਇਸ ਵੈਸਲੀਨ ਦਾ। ਤੇ ਥੋੜ੍ਹੀ ਜਿਹੀ ਵੈਸਲੀਨ ਲਈ ਸੀਗੀ ਮੈਂ, ਤੇ ਇਹਦੇ ਵਿੱਚ ਆਪਾਂ ਹਾਫ, ਜਾਂ ਜੇ ਤੁਸੀਂ ਹਾਫ ਪਾਉਣਾ ਤੇ ਹਾਫ ਪਾ ਸਕਦੇ ਹੋ, ਵਰਨਾ ਪੂਰਾ ਵਿਟਾਮਿਨ ਈ ਕੈਪਸੂਲ ਪਾਉਣਾ ਤੇ ਪੂਰਾ ਪਾ ਸਕਦੇ ਹੋ। ਤੇ ਇਹਨੂੰ ਵਿਟਾਮਿਨ ਈ ਤੇ ਮਿਕਸ ਕਰਨ ਤੋਂ ਬਾਅਦ ਆਪਾਂ ਕਰਾਂਗੇ ਆਪਣੇ ਚਿਹਰੇ ਤੇ ਅਪਲਾਈ। ਤੇ ਇਹਦੇ ਨਾਲ ਆਪਣੀ ਸਕਿਨ ਬਹੁਤ ਹੀ ਜ਼ਿਆਦਾ ਟਾਈਟ ਹੋ ਜਾਂਦੀ ਆ। ਮੰਨ ਕੇ ਚੱਲੋ ਕਈ ਤਾਂ ਕਹਿ ਦਿੰਦੇ ਨੇ ਵੀ ਕਈਆਂ ਦੀ ਸਕਿਨ, ਕਹਿ ਦਿੰਦੇ ਵੀ ਸਕਿਨ ਬਲੈਕ ਹੋ ਜਾਂਦੀ ਹੈ ਇਹਦੇ ਨਾਲ, ਬਟ ਬਲੈਕ ਨਹੀਂ ਹੁੰਦੀ, ਸਕਿਨ ਤੇ ਗਲੋ ਆਉਂਦਾ ਵਾ। ਇਹਦੇ ਲਾਉਣ ਦੇ ਤਰੀਕੇ ਵੀ ਵੱਖਰੇ ਵੱਖਰੇ ਹੁੰਦੇ ਨੇ, ਇਹਦੇ ਸਟੈਪ ਹੁੰਦੇ ਆ, ਠੀਕ ਆ। ਇਹ ਜੋ ਸਟੈਪ ਹੁੰਦੇ ਨੇ, ਇਹ ਆਪਾਂ ਆਮ ਸਟੈਪ ਨਹੀਂ ਕਰਨੇ ਵੀ ਜਿੱਦਾਂ ਦੇ ਆਪਾਂ ਇੱਦਾਂ ਫੇਸ਼ੀਅਲ ਕਰ ਲਿਆ ਵੀ ਉੱਦਾਂ ਦਾ। ਇਹਦੇ ਸਟੈਪ ਨੀਚੋਂ ਲੈ ਕੇ ਉੱਪਰ ਨੂੰ ਜਾ ਕੇ ਫਿਰ ਇਹਦੇ ਸਟੈਪ ਹੁੰਦੇ ਆ, ਠੀਕ ਆ। ਤੇ ਇੱਦਾਂ ਕਰਕੇ ਤੁਸੀਂ ਨੀਚੋਂ ਇੱਧਰਲੀ, ਜਿੱਦਾਂ ਆਪਣੀ ਸਕਿਨ ਲੂਜ਼ ਹੈ ਨਾ ਜਿੱਧਰ ਨੂੰ, ਆਪਾਂ ਤਾਂਹ ਨੂੰ ਸਟੈਪ ਕਰਨੇ ਨੇ ਇਹਦੇ, ਠੀਕ ਆ। ਤੇ ਇਹ ਆਪਾਂ ਯੂਜ਼ ਕਰਨੀ ਆ ਸਿਰਫ ਰਾਤ ਨੂੰ, ਰਾਤ ਟਾਈਮ ਯੂਜ਼ ਕਰਨੀ ਹੈ, ਦਿਨ ਵੇਲੇ ਆਪਾਂ ਯੂਜ਼ ਨਹੀਂ ਕਰਨੀ ਹੈ। ਜਿਸ ਟਾਈਮ ਆਪਾਂ ਸੌਣ ਲੱਗਦੇ ਆ ਨਾ, ਆਪਾਂ ਆਪਣੇ ਚਿਹਰੇ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲੈਣਾ ਸੌਣ ਤੋਂ ਪਹਿਲਾਂ। 10 ਮਿੰਟ ਇਹਦੀ ਮਸਾਜ, 10 ਤੋਂ 15 ਮਿੰਟ ਆ ਵੀ ਚੰਗੀ ਤਰ੍ਹਾਂ ਮਸਾਜ ਕਰਨੀ ਆ ਆਪਣੀ ਸਾਰੇ ਪੂਰੀ ਸਕਿਨ ਤੇ। ਤੇ ਇਹਦੇ ਸਟੈਪ ਤਾਂਹ ਨੂੰ ਕਰਨੇ ਆ ਇੱਦਾਂ ਜਿੱਦਾਂ ਮੈਂ ਕਰ ਰਹੀ ਹਾਂ ਨਾ, ਨੀਚੇ ਨੂੰ ਸਟੈਪ ਨਹੀਂ ਕਰਨੇ ਹੈਗੇ, ਤੇ ਤਾਂਹ ਨੂੰ ਸਟੈਪ ਕਰਨੇ ਨੇ ਆਪਾਂ। ਤੇ ਆਪਣੇ ਫੋਰਹੈੱਡ ਤੇ, ਆਈਜ਼ ਦੀ ਅਲੱਗ ਸਾਈਡ ਤੇ, ਸਾਈਡਾਂ ਤੇ ਸਾਰੇ ਆਪਾਂ ਤਾਂਹ ਨੂੰ ਹੀ ਸਟੈਪ ਕਰਨੇ ਨੇ ਇਹਦੇ। ਚੰਗੀ ਤਰ੍ਹਾਂ ਸਕਿਨ ਤੇ ਮਸਾਜ ਕਰਨੀ ਆ ਆਪਾਂ। 15 ਮਿੰਟ ਚੰਗੀ ਤਰ੍ਹਾਂ ਮਸਾਜ ਕਰਨ ਤੋਂ ਬਾਅਦ ਆਪਾਂ ਸਕਿਨ ਨੂੰ ਬਿਲਕੁਲ ਵੀ ਧੋਣਾ ਨਹੀਂ ਹੈਗਾ ਗਾ। ਆਪਾਂ ਓਵਰਨਾਈਟ, ਪੂਰੀ ਰਾਤ ਲੱਗੇ ਰਹਿਣ ਦੇਣਾ ਇੱਦਾਂ ਹੀ। ਸੁਬਾਹ ਆਪਾਂ ਗੁਨਗੁਨੇ ਪਾਣੀ ਦੇ ਨਾਲ ਆਪਣੀ ਸਕਿਨ ਨੂੰ ਵਾਸ਼ ਕਰਨਾ ਵਾ। ਜਦੋਂ ਆਪਾਂ ਸੁਬਾਹ ਉੱਠਦੇ ਹਾਂ, ਉੱਠ ਕੇ ਆਪਾਂ ਪਹਿਲਾਂ ਗੁਨਗੁਨਾ ਪਾਣੀ ਕਰਨਾ ਹੈ ਤੇ ਗੁਨਗੁਨੇ ਪਾਣੀ, ਕੋਸੇ ਜਿਹੇ ਪਾਣੀ ਦੇ ਨਾਲ ਆਪਾਂ ਆਪਣੀ ਸਕਿਨ ਨੂੰ ਵਾਸ਼ ਕਰਨਾ ਵਾ।
ਤੇ ਇਹ ਨਹੀਂਗਾ ਵੀ ਆਪਾਂ ਇੱਕ ਦਿਨ ਵਾਸਤੇ ਅਪਲਾਈ ਕੀਤਾ ਤੇ ਫਿਰ ਆਪਾਂ ਭੁੱਲ ਗਏ, ਬਸ ਨਹੀਂ, ਇੱਕ ਦਿਨ ਦੇ ਵਿੱਚ ਆਪਾਂ ਨੂੰ ਕੋਈ ਫਾਇਦਾ ਨਹੀਂ ਆਇਆ, ਆਪਾਂ ਇਹ ਯੂਜ਼ ਨਹੀਂ ਕਰਨਾ। ਬਟ ਇਹ ਆਪਾਂ ਕਰੀਮ ਡੇਲੀ ਹੀ ਯੂਜ਼ ਇੱਦਾਂ ਫੇਸ਼ੀਅਲ ਕਰਨਾ ਵਾ। ਜੇ ਤੁਸੀਂ ਆਪਣੀ ਚਾਹੁੰਦੇ ਹੋ ਕਿ ਆਪਣੇ ਸਕਿਨ ਤੋਂ ਝਰੂੜੀਆਂ ਗਾਇਬ ਹੋ ਜਾਣ ਤੇ ਪੂਰੀ ਤਰ੍ਹਾਂ ਆਪਣੀ ਸਕਿਨ ਬਿਲਕੁਲ ਝਰੂੜੀਆਂ ਤੋਂ ਫ੍ਰੀ ਹੋ ਜਾਵੇ, ਤੇ ਇਹ ਕਰੀਮ ਦੀ ਡੇਲੀ ਹੀ ਮਸਾਜ ਕਰਨੀ ਹੈ। ਤੇ ਇਹ ਇੰਨੀ ਕੁ ਥੋੜ੍ਹੀ ਜਿਹੀ ਵੈਸਲੀਨ ਲੈਣੀ ਹੈ ਤੇ ਇੱਕ ਵਿਟਾਮਿਨ ਈ ਕੈਪਸੂਲ ਪਾਉਣਾ ਵਿੱਚ ਤੇ ਇਹਦੇ ਨਾਲ ਆਪਾਂ ਮਸਾਜ ਕਰਨੀ ਹੈ। ਕੋਈ ਇੰਨਾ ਮਹਿੰਗਾ ਵੀ ਆਪਾਂ ਤੁਹਾਨੂੰ ਕਦੇ ਵੀ, ਮੈਂ ਆਪਣੇ ਜੋ ਵੀ ਘਰੇਲੂ ਹੁੰਦੇ ਨੇ ਉਹੀ ਘਰੇਲੂ ਹੀ ਨੁਸਖੇ ਤੁਹਾਡੇ ਨਾਲ ਮੈਂ ਆਪਣੇ ਸ਼ੇਅਰ ਕਰਦੀ ਹਾਂ। ਜੋ ਮੈਂ ਯੂਜ਼ ਕਰਦੀ ਹਾਂ, ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਕੋਈ ਮਹਿੰਗਾ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਨਹੀਂ ਕਰਦੀ ਵੀ ਇੰਨਾ ਪੈਸਾ ਨਹੀਂ ਲੱਗੇਗਾ ਇਹਦੇ 'ਤੇ। ਥੋੜ੍ਹੇ ਹੀ ਪੈਸਿਆਂ ਨਾਲ ਆਪਣੀ ਸਕਿਨ 'ਤੇ ਗਲੋ ਆ ਜਾਊਗਾ ਅਤੇ ਆਪਣੀ ਸਕਿਨ 'ਤੇ ਨਿਖਾਰ ਆ ਜਾਊਗਾ। ਅਤੇ ਇਹ ਤੁਸੀਂ ਡੇਲੀ ਯੂਜ਼ ਕਰਿਆ ਕਰੋ, ਤੁਹਾਨੂੰ ਦਿਨਾਂ ਵਿੱਚ ਹੀ ਫਰਕ ਦਿਸੂਗਾ। ਮੈਂ ਤੁਹਾਡੇ ਨਾਲ ਇੱਦਾਂ ਹੀ ਡੇਲੀ ਇੱਦਾਂ ਦੀਆਂ ਵੀਡੀਓ ਲੈ ਕੇ ਆਉਂਦੀ ਹਾਂ, ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਪਹਿਲਾਂ ਮੈਂ ਖੁਦ ਯੂਜ਼ ਕਰਦੀ ਹਾਂ, ਫਿਰ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਜੇ ਮੈਨੂੰ ਫਾਇਦਾ ਦਿਸਦਾ ਵਾ ਤਾਂ ਫਿਰ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਅਤੇ ਇੱਦਾਂ ਹੀ ਤੁਸੀਂ ਲਗਾਤਾਰ 15 ਮਿੰਟ ਤੀਕਰ ਮਸਾਜ ਕਰਨੀ ਹੈ ਆਪਣੇ ਸਾਰੇ ਪੂਰੇ ਚਿਹਰੇ 'ਤੇ ਵੈਸਲੀਨ ਅਤੇ ਵਿਟਾਮਿਨ ਈ ਕੈਪਸੂਲ ਦੀ। ਅਤੇ ਤੁਸੀਂ ਚੰਗੀ ਤਰ੍ਹਾਂ ਮਸਾਜ ਕਰਨ ਤੋਂ ਬਾਅਦ ਓਵਰਨਾਈਟ ਇੱਦਾਂ ਛੱਡ ਦੇਣਾ ਵਾ, ਆਪਣੇ ਫੇਸ ਨੂੰ ਨਹੀਂ ਧੋਣਾ ਹੈਗਾ। ਅਤੇ ਫਿਰ ਤੁਸੀਂ ਦੇਖਿਓ ਤੁਹਾਡੇ ਚਿਹਰੇ 'ਤੇ ਕਿੱਦਾਂ ਗਲੋ ਆਉਂਦਾ ਵਾ। ਇਹ ਤੁਹਾਨੂੰ 4-5 ਦਿਨਾਂ ਦੇ ਵਿੱਚ ਹੀ ਪਤਾ ਚੱਲ ਜੂਗਾ ਵੀ ਤੁਹਾਡੀ ਸਕਿਨ ਕਿੰਨੀ ਟਾਈਟ ਹੋਣੀ ਸ਼ੁਰੂ ਹੋ ਗਈ ਆ। ਵੈਸੇ ਤਾਂ ਵਿਟਾਮਿਨ ਈ ਕੈਪਸੂਲ ਆਪਾਂ ਨੂੰ ਖਾਣੇ ਵੀ ਚਾਹੀਦੇ ਆ, ਸਕਿਨ ਦੇ ਨਾਲ ਨਾਲ ਆਪਾਂ ਨੂੰ ਖਾਣ ਦੇ ਵਿੱਚ ਵੀ ਕਾਫੀ ਜ਼ਿਆਦਾ ਫਰਕ ਲੱਗਦਾ ਵਾ, ਗਲੋ ਆਉਂਦਾ ਵਾ। ਅਤੇ ਦਿਨ ਦੇ ਵਿੱਚ 8 ਜਾਂ 10 ਗਲਾਸ ਪਾਣੀ ਜ਼ਰੂਰ ਪੀਆ ਕਰੋ ਤੁਸੀਂ। ਇਹਦੇ ਨਾਲ ਵੀ ਆਪਣੀ ਸਕਿਨ 'ਤੇ ਬਹੁਤ ਹੀ ਜ਼ਿਆਦਾ ਵਧੀਆ ਵਧੀਆ ਫਾਇਦਾ ਆਉਂਦਾ ਵਾ, ਆਪਣੀ ਸਕਿਨ ਗਲੋ ਕਰਦੀ ਆ ਪਾਣੀ। ਤੁਸੀਂ ਪਾਣੀ ਕਾਫੀ ਜ਼ਿਆਦਾ ਪੀਆ ਕਰੋ, 8-10 ਗਲਾਸ ਪੀਆ ਕਰੋ ਪਾਣੀ ਦੇ, ਜੇ ਤੁਸੀਂ ਚਾਹੁੰਦੇ ਹੋ ਵੀ ਤੁਹਾਡਾ ਚਿਹਰਾ ਸਦਾ ਵਾਸਤੇ ਜਵਾਨ ਦਿਸੇ। ਅਤੇ ਮੈਂ ਤਾਂ ਵੈਸੇ ਵੀ 8-10 ਗਲਾਸ ਤੋਂ ਵੀ ਜ਼ਿਆਦਾ ਹੀ ਪਾਣੀ ਪੀ ਲੈਂਦੀ ਹਾਂ, ਮੈਂ ਬਹੁਤ ਪਾਣੀ ਪੀਂਦੀ ਹਾਂ। ਅਤੇ ਪਾਣੀ ਆਪਣਾ ਪੇਟ ਵੀ ਸਾਫ਼ ਰੱਖਦਾ ਵਾ ਅਤੇ ਆਪਣੇ ਚਿਹਰੇ 'ਤੇ ਵੀ ਗਲੋ ਲੈ ਕੇ ਆਉਂਦਾ ਵਾ ਅਤੇ ਆਪਣੇ ਵਾਲਾਂ ਵਾਸਤੇ ਵੀ ਪਾਣੀ ਬਹੁਤ ਹੀ ਫਾਇਦੇਮੰਦ ਹੁੰਦਾ ਵਾ। ਆਪਾਂ ਨੂੰ ਪਾਣੀ ਜ਼ਿਆਦਾ ਪੀਣਾ ਚਾਹੀਦਾ ਵਾ। ਅਤੇ ਇੱਥੇ ਆਪਾਂ ਚੰਗੀ ਤਰ੍ਹਾਂ ਮਸਾਜ ਕਰ ਲਈ ਸੀ। ਇੱਦਾਂ ਜਿੱਦਾਂ ਮੈਂ ਮਸਾਜ ਕਰ ਰਹੀ ਹਾਂ, ਤੁਸੀਂ ਵੀ ਇੱਦਾਂ ਹੀ ਮਸਾਜ ਕਰਨੀ ਆ। ਚੰਗੀ ਤਰ੍ਹਾਂ ਆਪਣੀ ਸਕਿਨ 'ਤੇ ਮਸਾਜ ਕਰਨ ਤੋਂ ਬਾਅਦ ਤੁਸੀਂ ਓਵਰਨਾਈਟ ਤੱਕ ਆਪਣੇ ਇੱਦਾਂ ਹੀ ਫੇਸ ਰਹਿਣ ਦੇਣਾ ਵਾ ਅਤੇ ਆਪਣੇ ਸਾਰੇ ਹੀ ਸਕਿਨ ਦੇ ਅੰਦਰ ਇਹ ਜੋ ਵੀ ਆਪਾਂ ਕਰੀਮ ਅਪਲਾਈ ਕੀਤੀ ਆ, ਸਾਰੀ ਆਪਣੀ ਸਕਿਨ ਦੇ ਅੰਦਰ ਚਲੀ ਜਾਊਗੀ। ਅਤੇ ਦੇਖੋ, ਮੈਂ ਬਿਲਕੁਲ ਵੀ ਆਇਲ ਯਾਨੀ ਕਿ ਰਹਿਣ ਨਹੀਂ ਸੀ ਦਿੱਤੀ, ਵੈਸਲੀਨ ਸਾਰੀ ਸਕਿਨ ਦੇ ਅੰਦਰ ਚਲੀ ਗਈ ਸੀ। ਮੈਂ ਚੰਗੀ ਤਰ੍ਹਾਂ ਆਪਣੇ ਫੇਸ ਨੂੰ ਸਾਫ਼ ਕਰ ਲਿਆ ਸੀਗਾ। ਅਤੇ ਹਾਲਾਂਕਿ ਤੁਸੀਂ ਦੇਖੋ, ਮੇਰੇ ਕੋਈ ਮੇਕਅਪ ਵੀ ਨਹੀਂ ਕੀਤਾ ਹੋਇਆ ਅਤੇ ਮੇਰੀ ਸਕਿਨ ਇੱਦਾਂ ਹੀ ਆ, ਮੇਰੇ ਬਿਲਕੁਲ ਵੀ ਝੁਰੜੀਆਂ ਵਗੈਰਾ ਨਹੀਂ ਪੈਂਦੀਆਂ।
ਤੇ ਲਓ ਜੀ, ਇਸ ਦੇ ਨਾਲ ਹੀ ਕਰਦੇ ਹਾਂ ਆਪਣੀ ਅੱਜ ਦੀ ਵੀਡੀਓ the and. Video ਵਧੀਆ ਲੱਗੇ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਜੇ ਚੈਨਲ ਤੇ ਪਹਿਲੀ ਵਾਰੀ ਆਏ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਮਿਲਦੇ ਹਾਂ ਨੈਕਸਟ ਡੇ ਕੋਈ ਨਵੀਂ ਵੀਡੀਓ ਤੇ, ਉਦੋਂ ਤੱਕ ਲਈ ਬਾਏ ਬਾਏ।